ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਦੋਸਤੋ, ਆਸਟ੍ਰੇਲੀਆ ਦਾ ਟੂਰਨਾਮੈਂਟ ਅੱਜ ਸਟਾਰਟ ਹੋ ਗਿਆ ਹੈ ਤੇ ਅੱਜ ਛੇ ਅਪ੍ਰੈਲ ਤੋਂ ਪਹਿਲਾ ਮੈਚ ਸੀ ਤੇ ਅੱਜ ਤੁਹਾਨੂੰ ਦੱਸਾਂਗੇ ਕਿ ਪੰਜਾਬ ਤੇ ਹਰਿਆਣਾ ਦੇ ਕਿਹੜੇ ਪਲੇਅਰ ਇਸ ਟੂਰਨਾਮੈਂਟ ਤੇ ਖੇਡਣਗੇ ਤੇ ਕਿਸ ਚੈਨਲ ਤੇ ਲਾਈਵ ਚੱਲੇਗਾ ਤੇ ਕਿੰਨੇ ਵਜੇ ਚੱਲੇਗਾ। ਸਾਰੀ ਅਪਡੇਟ ਇਸ ਛੋਟੀ ਜਿਹੀ ਵੀਡੀਓ ਵਿੱਚ ਮਿਲੂਗੀ। ਵਿਦੇਸ਼ਾਂ ਵਿੱਚ ਜਿੰਨੇ ਵੀ ਟੂਰਨਾਮੈਂਟ ਹੋਣਗੇ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਜਾਣਕਾਰੀ ਦੇਖਣ ਨੂੰ ਮਿਲੂਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਸ਼ੇਅਰ ਵੀ ਕਰ ਦਿਓ, ਤਾਂ ਕਿ ਪੰਜਾਬ ਤੇ ਹਰਿਆਣਾ ਦੇ ਸਾਰੇ ਖਿਡਾਰੀਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਅੱਜ ਛੇ ਅਪ੍ਰੈਲ ਸੀ ਦੋਸਤੋ, ਆਸਟ੍ਰੇਲੀਆ 'ਚ ਪਹਿਲਾ ਮੈਚ ਹੋਣਾ ਹੈ ਤੇ ਜੇ ਆਪਾਂ ਲਾਈਵ ਦੀ ਗੱਲ ਕਰੀਏ ਤੇ ਕਬੱਡੀ ਆਸਟ੍ਰੇਲੀਆ ਤੇ ਲਾਈਵ ਚੱਲੇਗਾ ਤੇ ਲਗਭਗ ਅੱਠ ਵਜੇ ਮੈਚ ਸ਼ੁਰੂ ਹੋਣਗੇ। ਤੇ ਜੇ ਆਪਾਂ ਗੱਲ ਕਰੀਏ ਖਿਡਾਰੀਆਂ ਦੀ, ਕਿਹੜੇ ਕਿਹੜੇ ਖਿਡਾਰੀ ਦੇਖਣ ਨੂੰ ਮਿਲਣਗੇ? ਸ਼ੀਲੂ ਬਲਹਾਰਾ, ਰਵੀ ਦਿਓਰਾ, ਰਵੀ ਕੈਲਰੋਂ, ਪਾਲਾ ਜਲਾਲਪੁਰ, ਸੁਲਤਾਨ ਸ਼ਮਸਪੁਰ ਤੇ ਮੰਨਾ ਬਲਨੌ ਵਰਗੇ ਖਿਡਾਰੀ ਇਸ ਟੂਰਨਾਮੈਂਟ ਵਿੱਚ ਖੇਡਣਗੇ। ਤੇ ਦੋਸਤੋ, ਜੇ ਆਪਾਂ ਹੋਰ ਟੀਮਾਂ ਦੀ ਗੱਲ ਕਰੀਏ ਤਾਂ ਸਾਰੀਆਂ ਹੀ ਸਟਾਰ ਟੀਮਾਂ ਖੇਡਣਗੀਆਂ ਤੇ ਸਾਰੇ ਹੀ ਪੰਜਾਬ ਤੇ ਹਰਿਆਣਾ ਦੇ ਸੁਪਰਸਟਾਰ ਖਿਡਾਰੀ ਇਸ ਟੂਰਨਾਮੈਂਟ ਵਿੱਚ ਖੇਡਣ ਜਾ ਰਹੇ ਨੇ। ਤੇ ਦੋਸਤੋ, ਸ਼ੀਲੂ ਬਲਹਾਰਾ ਤੇ ਰਵੀ ਦਿਓਰਾ ਇੱਕ ਹੀ ਟੀਮ ਵਿੱਚ ਖੇਡਦੇ ਹੋਏ ਦਿਖਾਈ ਦੇਣਗੇ ਤੇ ਪੰਜਾਬ ਤੇ ਹਰਿਆਣਾ ਦੇ ਹੋਰ ਵੀ ਕਈ ਸਟਾਰ ਕਬੱਡੀ ਖਿਡਾਰੀ ਆਸਟ੍ਰੇਲੀਆ ਤੇ ਪਹੁੰਚਣ ਜਾ ਰਹੇ ਆ। ਤੇ ਦੋਸਤੋ, ਉਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ ਜ਼ਰੂਰ ਦਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।